ਭਾਈ, ਮੇਰਾ ਨਾਮ ਗੁਰਜੀਤ ਸਿੰਘ ਹੈ ਅਤੇ ਮੈਨੂੰ ਪ੍ਰੋਬਲਮ ਹੈਗੀ ਆ, ਮੇਰੇ ਲੀਵਰ 'ਚ ਵੀ ਪ੍ਰੋਬਲਮ ਹੈ ਅਤੇ ਕਿਡਨੀ 'ਚ ਵੀ ਪ੍ਰੋਬਲਮ ਹੈ ਅਤੇ ਫੇਫੜਿਆਂ 'ਚ ਵੀ ਪ੍ਰੋਬਲਮ ਹੈ ਅਤੇ ਮੈਨੂੰ ਥੋੜ੍ਹਾ ਟੀ ਬੀ ਵੀ ਹੈ ਅਤੇ ਬਸ ਮੈਂ ਕਾਰਪੈਂਟਰ ਦਾ ਕੰਮ ਕਰਦਾ ਸੀ ਅਤੇ ਇੱਕ ਮਹੀਨੇ ਤੋਂ ਮੈਨੂੰ ਪ੍ਰੋਬਲਮ ਹੈਗੀ ਹੈ ਅਤੇ
ਕੌਣ ਕੌਣ ਹੈ ਘਰ 'ਚ?
ਘਰ 'ਚ ਕੋਈ ਨਹੀਂ, ਮੇਰੀ ਮਾਂ ਮਾਤਾ ਪਿਤਾ ਦੀ ਡੈਥ ਹੋ ਗਈ ਸੀ ਕੁਛ ਮੈਂ ਢਾਈ ਮਹੀਨੇ ਦਾ ਸੀ, ਕਾਫੀ ਸਮੇਂ ਹੋ ਗਈ। ਫਿਰ ਮੈਂ ਕਾਰਪੈਂਟਰ ਦਾ ਕੰਮ ਕਰਦਾ ਸੀ ਅਤੇ ਉਹ ਵੀ ਹੁਣ ਕੰਮ ਬੰਦ ਹੋ ਗਿਆ ਕੁਛ ਟਾਈਮ ਤੋਂ।
ਤੇ ਹੁਣ ਕੀ ਅਹ, ਚੱਲ ਫਿਰ ਨਹੀਂ ਪਾਉਂਦੇ?
ਨਹੀਂ, ਚੱਲਣ 'ਚ ਵੀ ਪ੍ਰੋਬਲਮ ਹੈ, ਜ਼ਿਆਦਾ ਸਾਹ ਚੜ੍ਹ ਜਾਂਦਾ।
ਹਾਂ।
ਅਤੇ ਕੰਮ ਵੀ ਨਹੀਂ ਕਰ ਪਾਉਂਦਾ।
ਕੰਮ ਵੀ ਨਹੀਂ ਕਰ ਪਾਉਂਦੇ? ਤੇ ਕੀ ਮਦਦ ਦੀ, ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮਦਦ ਇਹੀ ਕਿ ਮੇਰਾ ਇਲਾਜ ਹੋ ਜੇ, ਮੈਂ ਰੋਜ਼ੀ ਰੋਟੀ ਤੇ ਆਹ ਕਮਾ ਲਾਂਗਾ, ਬਾਕੀ ਬਸ ਮੇਰਾ ਇਲਾਜ ਚੰਗੀ ਤਰ੍ਹਾਂ ਹੋ ਜੇ ਬਸ।
ਅਹ,
ਇੰਨੀ ਕੁ ਮਦਦ ਕਰਨਾ ਮੈਂ।
ਕਿਸੇ ਨੂੰ ਕਿਹਾ ਮਦਦ ਲਈ? ਕਿਸੇ ਸੰਸਥਾ ਲਈ ਅਪੀਲ ਕੀਤੀ ਹੈ ਕਿਸੇ ਸੰਸਥਾ ਅੱਗੇ?
ਸੰਸਥਾ ਕਿ ਹਾਂ, ਮੈਂ ਆਖਿਆ ਸੰਸਥਾ ਦੇਸ਼ ਭੂਮੀ ਸੰਸਥਾ, ਉਹਨਾਂ ਨੇ ਮੇਰੀ ਮਦਦ ਕੀਤੀ ਕੁਛ ਅਤੇ ਕੁਛ ਰਾਹੁਲ ਮਹਾਜਨ ਨਾਲ ਕੁਛ ਉਹਨਾਂ ਨੇ ਮੇਰੀ ਮਦਦ ਕੀਤੀ।
ਹਾਂ। ਮਤਲਬ ਪ੍ਰੋਪਰ ਇਲਾਜ ਨਹੀਂ ਹੋ ਪਾ ਰਿਹਾ ਠੀਕ ਤਰ੍ਹਾਂ?
ਹਾਂਜੀ। ਪ੍ਰੋਪਰ ਇਲਾਜ ਨਹੀਂ ਹੋ ਹੋ ਰਿਹਾ ਠੀਕ ਤਰ੍ਹਾਂ।
ਅਤੇ ਮੈਂ ਇਹਨੂੰ ਕਾਫੀ ਸਾਲਾਂ ਤੋਂ ਜਾਣਦਾ ਅਤੇ ਇਹ ਕਾਰਪੈਂਟਰ ਦਾ ਕੰਮ ਕਰਦਾ ਹੈਗਾ, ਦਿਹਾੜੀ ਟੱਪਾ, ਯਾਨੀ ਕਿ ਸ਼੍ਰੀਨਗਰ। ਕਦੀ ਸ਼੍ਰੀਨਗਰ ਵੀ ਕਰਦਾ, ਕਦੀ ਇਹ ਇੱਥੇ ਵੀ ਹੁੰਦਾ, ਯਾਨੀ ਕਿ ਪ੍ਰੋਪਰ ਕੰਮ ਇਹਨੂੰ ਨਹੀਂ ਮਿਲਦਾ। ਦਿਹਾੜੀ ਟੱਪਾ ਵਾ, ਰੋਟੀ ਪਾਣੀ ਦਾ ਬੜੀ ਮੁਸ਼ਕਿਲ ਪੂਰਾ ਹੁੰਦਾ, ਠੀਕ ਹੈ ਨਾ। ਅਤੇ ਇਹਨੂੰ ਮੰਨ ਲਓ ਡੇਢ ਕੁ ਮਹੀਨਾ ਹੋ ਗਿਆ ਅਤੇ ਇਹਨੂੰ ਨਾ ਕਾਫੀ ਪ੍ਰੋਬਲਮ ਆਉਂਦੀ ਪਈ। ਪਹਿਲਾਂ ਪਹਿਲਾਂ ਤਾਂ ਇਹਨੂੰ ਬਲੀਡਿੰਗ ਆਈ ਹੈ ਮੂੰਹ ਦੇ ਵਿੱਚੋਂ, ਇਹਨੂੰ ਪਤਾ ਨਹੀਂ ਲੱਗਾ ਕਿ ਕੀ ਹੈਗਾ, ਅਤੇ ਫਿਰ ਬਾਅਦ 'ਚ ਇਹਨੂੰ ਸਾਹ ਦੀ ਪ੍ਰੋਬਲਮ ਹੋ ਗਈ। ਉਸ ਤੋਂ ਬਾਅਦ ਫਿਰ ਇਹਨੇ ਫੋਨ ਕੀਤਾ ਸਾਨੂੰ ਹੈ ਨੀ, ਅਤੇ ਇਹਨੂੰ ਲੈ ਕੇ ਗਏ ਦਿਓਲ ਕੋਲ। ਉੱਥੇ ਭਾਅ ਜੀ ਗਏ, ਉੱਥੇ ਉਹਦਾ ਇਲਾਜ ਬੜਾ ਮਹਿੰਗਾ ਸੀਗਾ ਅਤੇ ਇਹ ਇੰਨੇ ਕਵਰ ਨਹੀਂ ਕਰ ਸਕਦਾ, ਅਤੇ ਉੱਥੋਂ ਸਾਨੂੰ ਅਸੀਂ ਲੈ ਆਏ ਹਾਂ, ਠੀਕ ਹੈ ਨਾ। ਇੱਕ ਦਿਨ ਇਹਨੂੰ ਰੱਖਿਆ ਸੀ ਉੱਥੇ, ਪਰ ਉੱਥੇ ਸਾਡੇ ਪੈਸੇ ਬਹੁਤ ਲੱਗ ਗਏ, ਇੰਨੇ ਪੈਸੇ ਇਹਦੇ ਕੋਲ ਹੈ ਨਹੀਂ ਸੀਗੇ, ਜੋ ਇਹਦੇ ਕੋਲ ਹੈਗੇ ਸੀ ਉਹ ਹੋ ਗਏ ਖਤਮ। ਉਸ ਤੋਂ ਬਾਅਦ ਅਸੀਂ ਡਾਕਟਰ ਵੰਦਨਾ ਕੋਲ ਲੈ ਗਏ ਇਹਨੂੰ ਅਤੇ ਉੱਥੇ ਜਾ ਕੇ ਇਹਦਾ ਇਲਾਜ ਕਰਵਾਇਆ ਵਾ। ਇਹਦੇ ਕੋਲ ਜੋ ਹੈਗੇ ਸੀ ਪੈਸੇ ਉਹ ਸਾਰੇ ਖਰਚ ਹੋ ਗਏ ਉੱਥੇ, ਅਤੇ ਉਸ ਤੋਂ ਬਾਅਦ ਇਹਨੂੰ ਘਰ ਲੈ ਆਏ ਉਹ ਛੁੱਟੀ ਦਵਾ ਕੇ, ਯਾਨੀ ਕਿ ਪ੍ਰੋਪਰ ਇਲਾਜ ਤਾਂ ਨਹੀਂ ਹੋਇਆ ਉੱਥੇ। ਅਤੇ ਨੁਕਸ ਵੀ ਇਹਨੂੰ ਕਾਫੀ ਦੱਸੇ ਉਹਨਾਂ ਨੇ, ਜਿਸ ਤਰ੍ਹਾਂ ਲੀਵਰ 'ਚ ਇਨਫੈਕਸ਼ਨ ਹੈਗੀ ਕਾਫੀ ਜ਼ਿਆਦਾ, ਥੋੜ੍ਹੀ ਨਹੀਂ, ਯਾਨੀ ਕਿ ਲੀਵਰ ਦਾ ਕਾਫੀ ਹੱਦ ਤੋਂ ਕਿ ਵੀਹ ਪਰਸੈਂਟ ਹਿੱਸਾ ਇੱਧਰਲਾ ਅਤੇ ਵੀਹ ਪਰਸੈਂਟ ਇੱਧਰਲਾ, ਸਿਰਫ ਉਹੀ ਬਚਦਾ ਇਹਦਾ, ਹੋਰ ਕੁਛ ਨਹੀਂ ਹੈਗਾ। ਅਤੇ ਕਿਡਨੀ ਵਿੱਚ ਵੀ ਇਹਦੇ ਕਾਫੀ ਪ੍ਰੋਬਲਮ ਆ ਅਤੇ ਲੀਵਰ ਵੀ ਤਿੰਨ ਗੁਣਾ ਵੱਧ ਇਹਦਾ ਸਵੈਲਿੰਗ ਝੁਕ ਚੁੱਕਿਆ ਅਤੇ ਉਸ ਤੋਂ ਇਹਨੂੰ ਰੋਟੀ ਪਾਣੀ ਕੁਛ ਹਜ਼ਮ ਨਹੀਂ ਹੁੰਦਾ ਪਿਆ।
ਪੈਸੇ ਜਿਹੜੇ ਜੋੜੇ ਸੀ?
ਪੈਸੇ ਭਾਅ ਜੀ ਜੋ ਵੀ ਆਏ ਉਹ ਡਾਕਟਰ ਵੰਦਨਾ ਕੋਲ ਸਾਰੇ ਲੱਗ ਚੁੱਕੇ ਆ ਅਤੇ ਪੂਰਾ ਖਾਲੀ ਹੋ ਕੇ ਆਏ ਦਾ ਅਤੇ ਰੋ ਕੰਮ ਬਿਲਕੁਲ ਨਹੀਂ ਹੈਗਾ ਅਤੇ ਇਹਦਾ ਇਲਾਜ ਇਹਦੇ ਚੱਲਣਾ ਕਾਫੀ ਟਾਈਮ ਤੱਕ, ਅਤੇ ਰੋਟੀ ਪਾਣੀ ਦਾ ਕਿਸੇ ਵੀ ਚੀਜ਼ ਦਾ ਇਹਨੂੰ ਕਿਸੇ ਪਾਸੇ ਵੀ ਹੈਲਪ ਨਹੀਂ ਹੈਗੀ।
ਕੰਮ ਵੀ ਨਹੀਂ। ਮਤਲਬ ਜੇ ਇਲਾਜ ਕਰਾ ਦਿੱਤਾ ਜਾਏ ਤੇ ਰੋਟੀ ਪਾਣੀ
ਭਾਅ ਜੀ ਜੇ ਇਲਾਜ ਕਰਾ ਦੇ ਕਰਾ ਦਿੱਤਾ ਜਾਏ ਤਾਂ ਬਹੁਤ ਵਧੀਆ, ਬਹੁਤ ਸੇਵਾ ਵਾਲਾ ਕੰਮ ਹੈ।
ਇਸ ਵੇਲੇ ਤੇ ਚੱਲ ਫਿਰ ਵੀ ਨਹੀਂ ਸਕਦਾ ਕੰਮ?
ਬਿਲਕੁਲ ਨਹੀਂ ਚੱਲ ਸਕਦਾ, ਬਿਲਕੁਲ ਵੀ ਨਹੀਂ।